ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਾਂ ਚਲੋ ਬੈਠ ਕੇ ਗੱਲਬਾਤ ਕਰ ਲੈਂਦੇ ਹਾਂ। ਥੱਕੀ ਹੋਈ ਤੀ ਬਹੁਤ ਅੱਜ, ਮੈਂ ਕਿਹਾ ਦੂਜਾ ਵਲੌਗ ਨਹੀਂ ਅੱਜ ਮੇਰੇ ਤੋਂ ਬਣਨਾ ਐਸਾ ਵਾਰ।
ਅੱਜ ਥੱਕ ਗਈ ਜੱਜ ਰਿਹਾ ਰਹੇ।
ਥੱਕ ਗਈ। ਇੱਕ ਨਾ ਥੋੜ੍ਹਾ ਜਿਹਾ ਕੱਲ੍ਹ ਵਜਨ ਜਿਹੇ ਵਾਲਾ ਕੰਮ ਸੀਗਾ, ਇੱਕ ਦੋ ਚੱਕ ਚਕਈਏ ਵਾਲਾ ਥੋੜ੍ਹਾ ਜਿਹਾ, ਹਾਂ ਸਰਵਾਈਕਲ ਜਿਹਾ ਹੋਇਆ ਪਿਆ ਇੱਧਰੋਂ, ਗਰਦਨ 'ਚ ਦਰਦ ਜਿਹਾ ਹੁੰਦਾ।
ਖਿੱਚਾ ਧੂਈ ਜੀ ਵਾਲੇ ਕੰਮ ਤੇ।
ਹੱਥ ਦੇਖ
ਦਿਨ ਵੀ ਸੁਸਤੀ ਵਾਲੇ ਆ ਗਏ ਹੁਣ।
ਸਰਦਾਰ ਜੀ, ਹੱਥ ਕਿੰਨੇ ਖਰਾਬ ਹੋ ਜਾਂਦੇ ਆ ਸਿਆਲ ਸਿਆਲ ਹੈ।
ਇਹ ਹੋ ਜਾਂਦਾ, ਖੁਸ਼ਕੀ ਆ ਹੁਣ।
ਹੁਣ ਆਏ ਅਸੀਂ ਤੱਤੇ ਠੰਡੇ 'ਚ ਪਾਣੀ 'ਚ ਹੱਥ ਪਈ ਜਾਂਦੇ ਆ, ਸਾਡੇ ਭਾਂਡੇ ਭੁੰਡੇ ਮਾਂਜਦੀਆਂ ਦੇ, ਹੈ ਨਾ ਜੀ।
ਹੂੰ।
ਉਹ ਹੁੰਦਾ ਨਾ ਜਨਾਨੀ ਨੇ ਹਰ ਇੱਕ ਕੰਮ ਆਪ ਕਰਨਾ, ਫਿਰ ਹੱਥ ਹੁੱਥ ਖਰਾਬ ਹੋ ਜਾਂਦੇ ਨੇ ਜੀ। ਮੈਨੂੰ ਇੱਦਾਂ ਹੀ ਬੈਠੀ ਬੈਠੀ ਨੂੰ ਚੇਤਾ ਆ ਗਿਆ, ਮੈਂ ਕਿਹਾ ਵੀ ਇੱਕ ਮਾਤਾ ਦੀ ਸਟੋਰੀ ਭੇਜੀ ਹੋਈ ਸੀਗੀ, ਮੈਂ ਕਿਹਾ ਚਲੋ ਅੱਜ ਆਪਾਂ ਉਹ ਗੱਲ ਸਾਂਝੀ ਕਰ ਲੈਂਦੇ ਹਾਂ। ਹੁਣ ਤੁਸੀਂ ਬੜਾ ਧਿਆਨ ਨਾਲ ਸੁਣਿਓ ਸਾਡੀ ਸਟੋਰੀ ਨੂੰ। ਸੁਣਾਵਾਂ?
ਕਿਹੜੀ ਇਹੋ ਜਿਹੀ ਜਿਹੜੀ ਸੁਣਾਉਣ ਲੱਗੀ ਅੱਜ? ਕਹਿੰਦੀ ਸੁਣਾ ਦਾ ਹੈ, ਜੇ ਸੁਣਾਉਣ ਤੇ ਆ ਗਈ ਤੂੰ ਸੁਣਾ ਲਾ। ਕੀ ਹੈ ਇਹੋ ਜਿਹੀ ਸਟੋਰੀ ਤੇਰੀ?
ਸਟੋਰੀ ਤਾਂ ਇਹ ਹੈ, ਮਾਤਾ ਕਹਿੰਦੀ ਕਈ ਗੱਲਾਂ 'ਤੇ ਬਹੁਤ ਹਾਸੀ ਆਉਂਦੀ ਆ ਬਈ ਇਕੱਲਾ ਵੀ ਰੋਂਦਾ ਹੈ, ਜੇ ਕਈ ਜਣੇ ਹੋਣ ਉਹ ਵੀ ਰੋਂਦੇ ਆ,
ਹਾਂ। ਹਾਂ, ਜਿਹਦੇ ਦੋ ਚਾਰ ਹੁਣ ਉਹ ਵੀ ਰੋਂਦੇ ਆ।
ਉਹ ਵੀ ਰੋਂਦੇ ਆ। ਮੈਂ ਕਿਹਾ ਤੀ
ਕੱਲਾ ਤਾਂ ਚੱਲ ਮੰਨਿਆ ਜਾਊਗਾ, ਜੀ ਨਹੀਂ ਲੱਗਦਾ ਤਾਂ ਰੋਂਦਾ। ਜਿਹਦੇ ਦੋ ਚਾਰ ਆ ਉਹ ਕਾਹਤੇ ਰੋਂਦੇ ਆ?
ਹੁਣ ਮੈਂ ਕਹਿ ਦਿੰਦੀ ਆ ਨਾ ਕਈ ਵਾਰ ਵੀ ਹਾਏ ਹਾਏ ਸੱਚੀ ਐਂ ਜੀ ਕਰਦਾ ਕੋਈ ਚਾਹ ਬਣਾ ਕੇ ਦੇ ਦੇਵੇ, ਕੋਈ ਰੋਟੀ ਲਾ ਕੇ ਦੇ ਦੇਵੇ, ਜਾਂ ਥੱਕੀ ਹੁੰਦੀ ਆ ਬਹੁਤ ਬਈ ਸਾਰਾ ਕੰਮ ਬੰਦਾ ਕਰ ਲੈਂਦਾ, ਪਰ ਐਂ ਹੁੰਦਾ ਵੀ ਥੱਕ ਟੁੱਟ ਕੇ ਰੋਟੀ ਲਾਉਣੀ ਬਹੁਤ ਔਖੀ ਲੱਗਦੀ ਹੈ, ਹੈ ਨਾ।
ਹੂੰ। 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 ਹਾਂ। ਹੂੰ।
ਵੀ ਐਂ ਹੁੰਦਾ ਵੀ ਰੋਟੀ ਪੱਕੀ ਪਕਾਈ ਜੀ ਮਿਲ ਜਾਵੇ, ਚਾਹ ਬਣੀ ਬਣਾਈ ਜੀ ਮਿਲ ਜਾਵੇ।
ਹਾਂ।
ਇਹ ਹੈ ਮੇਰਾ ਇੱਕ ਮੈਨੂੰ ਘਾਟ ਮਹਿਸੂਸ ਹੁੰਦੀ ਹੈ, ਹੈ ਨਾ, ਘਰ 'ਚ ਬਰਾਬਰ ਕੋਈ ਕੁੜੀ ਕੱਤਰੀ ਜਾਂ ਆਪਣਾ ਘਰ 'ਚ ਸਾਸੂ ਮਾਂ ਹੋਵੇ, ਹੈ ਨਾ।
ਹਾਂ। ਹੂੰ। ਹੂੰ।
ਪਰ ਜਿਨ੍ਹਾਂ ਦੇ ਹੈਗੀਆਂ ਉਹਨਾਂ ਤੋਂ ਕਿਉਂ ਨਹੀਂ ਸਾਂਭੀਆਂ ਜਾਂਦੀਆਂ ਜੈ ਖਾਣੀਆਂ ਤੋਂ,
ਹੂੰ। ਪੰਗਾ ਤਾਂ ਇੱਥੇ ਹੀ ਆ।
ਹੈਂ?
ਜਿਹੜੀ ਚੀਜ਼ ਨਹੀਂ ਹੈਗੀ ਜਿੱਥੇ ਉੱਥੇ ਘਾਟ ਰੜਕਦੀ, ਜਿੱਥੇ ਹੈਗੀ ਉੱਥੇ ਵਾਧੂ ਹੋ ਜਾਂਦੀ ਹੈ।
ਹਾਂ, ਵਾਧੂ ਹੋ ਜਾਂਦੀ ਆ, ਉਹਦੀ ਕਦਰ ਘੱਟ ਜਾਂਦੀ ਆ, ਕਦਰ ਘੱਟ ਜਾਂਦੀ ਹੈ।
ਆਹ ਗੱਲ ਆ, ਉਹਦੀ ਕਦਰ ਘੱਟ ਜਾਂਦੀ ਹੁੰਦੀ।
ਕਦਰ ਉਹਨਾਂ ਚੀਜ਼ਾਂ ਦੀ ਹੈ ਜਿਹੜੀਆਂ ਸਾਡੇ ਕੋਲ ਨਹੀਂ ਹੈਗੀਆਂ,
ਹਾਂ, ਉਹ ਵੈਲਿਊਏਬਲ ਹੋ ਜਾਂਦੀਆਂ ਨੇ।
ਠੀਕ ਹੈ ਜੀ। ਉਹ ਭਾਵੇਂ ਸਾਡੇ ਪਰਿਵਾਰਕ ਮੈਂਬਰ ਹੋਣ, ਭਾਵੇਂ ਕੋਈ ਹੋਰ ਚੀਜ਼ ਹੋਵੇ, ਸਾਨੂੰ ਘਾਟ ਜਿਹੜੀ ਚੀਜ਼ ਸਾਡੇ ਕੋਲ ਨਹੀਂ ਉਹਦੀ ਉਹ ਰੜਕਦੀ ਹੈ।
ਹੂੰ। ਹੂੰ। ਉਹਦੀ ਉਹ ਰੜਕਦੀ ਹੁੰਦੀ ਹੈ।
ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮਾਤਾ ਨੇ ਕੀ ਲਿਖਿਆ। ਪਤਾ ਕੀ ਆ, ਮਾਤਾ ਕਹਿੰਦੇ ਬਈ ਪੁੱਤ ਮੈਂ ਵਧੀਆ ਅਜੇ ਮੇਰਾ ਕਹਿੰਦੇ ਹੱਥ ਪੈਰ ਚੱਲਦੇ ਆ, ਵਧੀਆ ਕੰਮ ਕਾਰ ਕਰਦੀ ਹਾਂ। ਕਹਿੰਦੇ ਵੀ ਮੈਨੂੰ ਐਂ ਹੁੰਦਾ ਵੀ ਚੱਲ ਅਸੀਂ ਸੱਸ ਨੂੰਹ ਆ ਘਰ 'ਚ, ਬਈ ਕਹਿੰਦੀ ਮੈਂ ਆਪਣੀ ਨੂੰਹ ਨੂੰ ਬਹੁਤ ਪਿਆਰ ਕਰਦੀ ਹਾਂ, ਪਰ ਨੂੰਹ ਮੈਨੂੰ ਅਣਦੇਖਿਆ ਕਰਦੀ ਰਹਿੰਦੀ ਆ। ਨੂੰਹ ਐਂ ਸਮਝਦੀ ਆ ਵੀ ਸੱਸ ਨੂੰ ਇਹ ਨਹੀਂ ਮੇਰੇ ਬਿਨਾਂ ਸਰਦਾ, ਮੈਂ ਸੱਸ ਬਿਨਾਂ ਸਾਰ ਸਕਦੀ ਹਾਂ।
ਹੂੰ।
ਕਹਿੰਦੀ ਹਰਦਮ ਮੇਰੀ ਨੂੰਹ ਭੌ ਜਿਹਾ ਖਾਂਦੀ ਰਹਿੰਦੀ ਹੈ।
ਹੂੰ।
ਕਹਿੰਦੀ ਜੇ ਮੈਂ ਕਹਿ ਵੀ ਪੁੱਤ ਲਿਆ ਆਪਾਂ ਆਹ ਕੰਮ ਕਰ ਲਈਏ, ਜਾਂ ਮੈਂ ਨਾਲ ਲੱਗ ਜਾਂਦੀ ਹਾਂ ਕੋਈ ਘਰ ਦਾ, ਨਾ ਨਾ ਕਰ ਲੂੰਗੀ।
ਹਾਂ। ਹਾਂ। ਹਾਂ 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 ਹਾਂ।
ਤੂੰ ਰਹਿਣ ਦੇ, ਮੈਂ ਕਰ ਲੂੰ। ਹਾਂ।
ਤੁਸੀਂ ਰਹਿਣ ਦਿਓ, ਮੈਂ ਕਰ ਲੂੰਗੀ ਆਪੇ। ਕਹਿੰਦੀ ਨਾ ਉਹ ਕਰਨਾ, ਨਾ ਛੱਡਣਾ, ਨਾ ਕਰਨ ਦੇਣਾ।
ਨਾ ਕਰਨਾ ਦੇਣਾ, ਓਕੇ।
ਕਹਿੰਦੀ ਇੱਕਣੇ ਕੀ ਹੋਇਆ ਧੀਏ, ਇੱਕ ਦਿਨ ਮਾਤਾ ਨੇ ਬਹੁਤ ਸੋਹਣੀ ਸਟੋਰੀ ਐਂ ਲਿਖ ਕੇ ਭੇਜੀ ਹੋਈ ਹੈ, ਹਨਾ, ਮੈਂ ਸਪੈਸ਼ਲੀ ਮੇਰੇ ਲਈ ਉਹ ਭੇਜੀ ਹੁੰਦੀ ਹੈ। ਕਹਿੰਦੀ ਇੱਕ ਦਿਨ ਕੀ ਹੋਇਆ, ਕਹਿੰਦੀ ਮੈਂ ਕਿਹਾ ਵੀ 5-7 ਦਿਨ ਹੋ ਗਏ ਸਾਗ ਧਰੇ ਨੂੰ, ਬਈ ਲਿਆ ਸਾਗ ਹੀ ਬਣਾ ਲਈਏ। ਕਹਿੰਦੀ ਮੈਂ ਆਪਣੀ ਨੂੰਹ ਨੂੰ ਕਿਹਾ, ਕੁੜੇ ਅੱਜ ਆਪਾਂ ਸਾਗ ਬਣਾ ਲਈਏ। ਕਹਿੰਦੀ ਪਹਿਲਾਂ ਤਾਂ ਰਾਜਾ ਨਾ ਦਿੱਤਾ, ਕਹਿੰਦੀ ਫਿਰ ਮੈਂ 2-3 ਵਾਰ ਉਲਟਾ ਕੇ ਜੇ ਪੁੱਛ ਲਿਆ, ਕਹਿੰਦੀ ਮੈਂ ਕਿਹਾ ਦੱਸ ਸਾਗ ਧਰ ਲਈਏ ਅੱਜ, ਵੀ ਫਿਰ ਤਾਂ ਮੈਂ ਲਿਆਵਾਂ। ਕਹਿੰਦੀ ਚੱਲ ਜਿਹੀ ਜਿਹੀ ਟੁੱਟੀ ਭੱਜੀ ਜੀ ਹੈਗੀ ਆ, ਮੈਂ ਫਿਰੀ ਜਾਂਦੀ ਆ 18 ਠੁੱਗੀਆਂ ਕਰਦੀ ਬੀਬੀ ਦੇ ਕਹਾਣੇ।
ਹੂੰ।
ਹਾਂ, ਕਹਿੰਦੀ ਮੈਂ ਕੀ ਕਰਿਆ, ਕਹਿੰਦੀ ਹਾਂ ਬੀਬੀ ਬਹੁਤ ਕਹਿੰਦੀ ਹੁੰਦੀ ਸੀ 18 ਠੁੱਗੀਆਂ।
18 ਟੁਕੀਆਂ। ਹਾਂ।
ਤੇ ਕਹਿੰਦੀ ਮੈਂ ਕੜੀ ਜੀ ਹੋ ਕੇ ਪੁੱਛ ਲਿਆ, ਕਹਿੰਦੀ ਮੈਂ ਕਿਹਾ ਕੁੜੇ ਮੈਂ ਤੈਨੂੰ ਸਵੇਰ ਦੀ ਪੁੱਛਦੀ ਆ ਬਈ ਤੂੰ ਜਵਾਬ ਹੀ ਨਹੀਂ ਦਿੰਦੀ, ਬਈ ਸਾਗ ਬਣਾ ਲਈਏ, ਕਿੰਨੇ ਦਿਨ ਹੋ ਗਏ ਸਾਗ ਬਣਾਏ ਨੂੰ?
ਹੂੰ। ਹੂੰ। ਹੂੰ।
ਉਹ ਚੱਲ ਬਣਾ ਲੈਨੇ ਆ, ਦੇਖ ਲਓ ਲਿਆਉਣਾ ਲਿਆਓ।
ਅੱਛਾ।
ਕਹਿੰਦੀ ਜਾਣੀ ਭਾਂਡਾ ਜਾ ਭੰਨਤਾ ਮੇਰੇ ਸਿਰ।
ਹੂੰ।
ਕਹਿੰਦੀ ਮੈਂ ਕਿਹਾ ਦਫਾ ਹੋਵੇ ਪਰੇ, ਵੀ ਮੈਂ ਤਾਂ ਸਾਗ ਲੈ ਕੇ ਆਉਣੀ ਆ।
ਹੂੰ।
ਕਹਿੰਦੀ ਮੈਂ ਕਿਹਾ ਸ਼ਾਮ ਨੂੰ ਧਰਨਾ ਹੈ, ਉਹ ਧਰ ਲੂੰਗੇ ਜਾਂ ਲਿਆ।
ਹੂੰ। ਹੂੰ।
ਕਹਿੰਦੀ ਮੈਂ ਕੀ ਕਰਿਆ, ਕਹਿੰਦੀ ਮੈਂ ਸਾਗ ਲੈ ਆਈ ਜਾ ਕੇ ਖੇਤ ਚੋਂ।
ਹੂੰ।
ਸਾਗ ਲਿਆ ਕੇ ਕਹਿੰਦੀ ਸਵਾਰ ਕੇ ਧੋ ਕੇ ਕਹਿੰਦੀ ਮੈਂ ਮੰਜੇ ਤੇ ਸੁੱਕਣਾ ਪਾਤਾ।
ਹੂੰ। ਹੂੰ।
ਕਹਿੰਦੀ ਮੈਂ ਚੱਕਿਆ ਲਸਣ ਗੱਠਾ ਤਿਆਰ ਕਰ ਲਿਆ, ਕਹਿੰਦੀ ਐਡਾ ਡੋਂਗਾ ਲਸਣ ਗੱਠੇ ਦਾ ਭਰ ਲਿਆ।
ਹੂੰ।
ਕਹਿੰਦੀ ਆਪ ਚੱਕਿਆ ਝੱਗਾ ਉੱਥੋਂ, ਉੱਥੋਂ ਰੱਖਿਆ ਉੱਥੇ, ਉੱਧਰੋਂ ਚੱਕ ਝੱਗਾ ਇੱਧਰ ਰੱਖਤਾ।
ਹੂੰ।
ਕਹਿੰਦੀ ਜਾਣੀ ਪੈਲਾਂ ਪਾਉਂਦੀ ਉਹ ਫਿਰੀ ਗਈ ਸਾਰੀ ਉਹ ਦਿਹਾੜੀ।
ਸਾਰੀ ਦਿਹਾੜੀ।
ਇਹ ਆਦਤਾਂ ਹੁੰਦੀਆਂ ਤੀਵੀਆਂ ਦੀਆਂ, ਰੋਟੀ ਖਾਣੀ ਆ ਪੈ ਜਾਣਾ, ਹੁਣ ਥੋੜ੍ਹੀ ਜਿਹੀ ਰੋਟੀ ਹਾਜ਼ਮ ਕਰ ਲਈਏ, ਇਹ ਦੇਖੀਆਂ ਵੀ ਹੋਈਆਂ ਮੇਰੀਆਂ,
ਅੱਛਾ। ਹੂੰ। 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 ਹੂੰ।
ਰੋਟੀ ਹਾਜ਼ਮ ਕਰ ਲਈਏ। ਕਹਿੰਦੀ ਰੋਟੀ ਹਾਜ਼ਮ ਕਰਦੀ ਕਰਦੀ ਨੇ ਘਰਾੜੇ ਛੱਡ ਦੇਣੇ ਆ।
ਹੂੰ। ਹੂੰ।
ਜਦ ਰੋਟੀ ਹਾਜ਼ਮ ਕਰਦੀ ਕਰਦੀ ਘਰਾੜੇ ਛੱਡ ਦੇਣੇ ਆ, ਹੈਂ, ਉਹ ਭਾਂਡੇ ਜਿਹੇ ਵੱਡੇ ਸਿੰਕ 'ਚ ਭਰੇ ਰਹਿੰਦੇ ਨੇ, ਸਿੰਕ ਭਰਿਆ ਰਹਿੰਦਾ ਭਾਂਡਿਆਂ ਨਾਲ।
ਹੂੰ। ਹਾਂ।
ਉਦੋਂ ਬਾਅਦ ਫਿਰ ਕੀ ਹੁੰਦਾ ਜਨਾਨੀਆਂ ਦਾ, ਬਈ ਆਪਣਾ ਜਦ ਐਨ ਹੋ ਗਿਆ ਸਿਰ 'ਤੇ ਸੂਰਜ ਆ ਗਿਆ, ਫਿਰ ਭਾਂਡੇ ਮਾਂਜਣ ਲੱਗ ਜਾਣਾ, ਹੈਂ, ਫਿਰ ਕਹਿਣਾ ਹਾਏ ਥੋੜ੍ਹਾ ਜਿਹਾ ਆਰਾਮ ਕਰ ਲਈਏ।
ਹੂੰ। ਹੂੰ। ਅੱਛਾ।
ਹਾਂ ਆਰਾਮ ਉੱਕਣੇ ਮੁਸਕੇ ਜਿਹੀ, ਹਾਂ ਨਹਾਉਣਾ ਨਹੀਂ ਧੋਣਾ ਨਹੀਂ।
ਅੱਛਾ, ਨਹਾਉਣਾ ਨਹੀਂ, ਕੁਛ ਨਹੀਂ ਕਰਨਾ।
ਹਾਂ ਚੱਲ ਉਦੋਂ ਬਾਅਦ ਫਿਰ ਤੁਹਾਨੂੰ ਪਤਾ ਵੀ ਕੋਈ ਨਾ ਕੋਈ ਰਿਸ਼ਤੇਦਾਰ ਟਪਕ ਜਾਂਦਾ, ਕੋਈ ਆਂਢਣ ਗੁਆਂਢਣ ਟਪਕ ਜਾਂਦੀ ਆ, ਹੈਂ, ਫਿਰ ਉਹਦੇ ਕੋਲ ਬਹਿ ਜਾਣਾ।
ਅੱਛਾ। ਹੂੰ। ਹੂੰ।
ਉਹਦੇ ਕੋਲ ਬਹਿ ਕੇ ਤੀਵੀਆਂ ਦੀਆਂ ਆਦਤਾਂ ਬਹੁਤ ਦੀਆਂ ਜੀ, ਅਤੇ ਉਹਦੇ ਕੋਲ ਬਹਿ ਜਾਣਾ।
ਹੂੰ।
ਬੇਬੇ ਵਾਲੀ ਤਾਂ ਸਟੋਰੀ ਅਜੇ ਵਿਚਾਲੇ ਆ।
ਹੂੰ।
ਫਿਰ ਉਦੋਂ ਬਾਅਦ ਜੈ ਖਾਣਿਆਂ ਦਾ ਰਿਸ਼ਤੇਦਾਰ ਆ ਗਿਆ, ਨੱਠ ਕੇ ਬਾਥਰੂਮ 'ਚ ਵੜ ਜਾਣਾ, ਜਿਵੇਂ ਕਿ ਗੁਸਲਖਾਨੇ 'ਚ, ਅਤੇ ਨਹਾਉਣ ਵੜ ਜਾਣਾ ਵੀ ਰਿਸ਼ਤੇਦਾਰ ਆ ਗਿਆ।
ਹੂੰ। ਨਹਾਉਣਾ।
ਰਿਸ਼ਤੇਦਾਰ ਢਹਿ ਜਾਣਾ, ਦੇਖੀ ਜਾਂਦਾ ਬੇਟਾ ਵੀ ਹੁਣ ਤਾਂ ਹੀ ਨਹੀਂ ਚਾਹ ਆਈ ਹੈਗੀ, ਚਾਹ ਤਾਂ ਤਾਂ ਆਊ ਜੇ ਅਗਲੀ ਅੰਦਰੋਂ ਨਿਕਲੂ, ਨਹਾ ਕੇ ਨਿਕਲੂ।
ਅੰਦਰੋਂ ਨਾ ਨਿਕਲ।
ਹੈਂ, ਧੀ ਭੈਣ ਦਾ ਰੂਟੀਨ ਮੈਂ ਤੁਹਾਨੂੰ ਦੱਸਦੀ ਹਾਂ, ਧੀ ਭੈਣ ਦਾ ਰੂਟੀਨ ਬੀਬੀ ਦੇ ਕਹਾਣੇ। ਬੀਬੀ ਕੀ ਕਹਿੰਦੀ ਹੁੰਦੀ ਤੀ ਵੀ ਧੀਏ ਕੰਮ ਕਾਰ ਕਰੋ, ਕੰਮ ਕਾਰ ਕਰਕੇ ਰੋਟੀ ਪਾਣੀ ਦਾ ਕਰਕੇ, ਹੁਣ ਜੇ ਤਾਂ ਧੀ ਭੈਣ ਸਾਜਰੇ ਗੁਰੂ ਘਰ ਨੂੰ ਜਾਣਾ, ਉਦੋਂ ਇਸ਼ਨਾਨ ਹੋ ਗਏ, ਉਹ ਵੱਖਰੀ ਗੱਲ ਹੈ, ਫਰੈਸ਼ ਹੋ ਗਈ ਹੈਂ।
ਹਾਂ। ਹੂੰ। ਹੂੰ। ਉਹ ਤਾਂ ਫਰੈਸ਼ ਹੋ ਗਈ ਅੱਜ।
ਬਈ ਹੁਣ ਮੇਰੇ ਵਰਗੀ ਕਈ ਵਾਰ ਦੂਈ ਵਾਰ ਵੀ ਇਸ਼ਨਾਨ ਕਰ ਲੈਂਦੀ ਹੈ ਵੀ ਚੱਲ ਕਰਦੇ ਗੁਰਦੇ ਵਾਲਾ ਕੰਮ ਕਰਕੇ ਆਏ ਆ, ਸਾਜਰੇ ਵਾਲੇ ਪਹਿਲਾਂ ਹੋ ਜਾਂਦੇ ਨੇ, ਹਨਾ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਆਪਣਾ ਚੱਲ ਐਂ ਹੁੰਦਾ ਵੀ ਕੋਈ ਰਿਸ਼ਤੇਦਾਰ ਨਾ ਆ ਜਾਵੇ, ਆਪਣਾ ਕੰਮ ਨਿਬੇੜ ਕੇ ਦਵਾ ਦਵ 10, 10:30 ਵਜੇ ਨੂੰ ਨਹਾ ਨੂਹ ਕੇ ਆਪਣਾ ਫਰੈਸ਼ ਹੋ ਜਾਓ, ਫਿਰ ਕੋਈ ਆਈ ਜਾਓ ਕੋਈ ਜਾਈ ਜਾਓ, ਹੈ ਨਾ।
ਹਾਂ ਹੂੰ ਆ ਹੁਣ ਸਿਆਲ ਚ ਤਾਂ ਊਈਂ ਨਾਲੇ 10-11 ਤਾਂ ਊਈਂ ਵੱਜ ਜਾਂਦੇ ਕੰਮ ਨਿਬੜਦੇ ਨੂੰ, ਸੂਰਜ ਚੜ੍ਹਦੇ ਚੜਾਉਂਦੇ ਨੂੰ।
ਅਗਲੇ ਕੋਲ ਬੈਠੇ ਵੀ ਊਂ ਹੀ ਵੱਜ ਜਾਂਦੇ ਆ, ਫਿਰ ਅਗਲੇ ਕੋਲ ਸਰਦਾਰਾ ਬੈਠੇ ਵੀ ਸੋਹਣੇ ਲੱਗਦੇ ਆ।
ਹਾਂ, ਜਾਂ ਤੁਹਾਡੇ ਕੰਮ ਨਿਬੜੇ ਜਾਂ ਬੈਠੇ ਸੋਹਣੇ ਲੱਗਦੇ ਹੋ ਤੁਸੀਂ।
ਹਾਂ ਹਾਂ, ਅਲਝੇ ਜੇ ਵਾਲਾਂ ਨਾਲ ਅਗਲੇ ਕੋਲ ਬੈਠੇ ਵੀ ਨਹੀਂ ਚੰਗੇ ਲੱਗਦੇ ਆਪਾਂ।
ਹਾਂ
ਇਹ ਬੀਬੀ ਦਾ ਰੂਟੀਨ ਹੁੰਦਾ ਤਾ, ਬੀਬੀ ਨੂੰ ਬਹੁਤ ਖਿੱਚ ਚੜ੍ਹਦੀ ਹੁੰਦੀ ਤੀ, ਉਹਨੇ ਕਹਿਣਾ ਧੀਆਂ ਭੈਣਾਂ ਤਾਂ ਸਾਜਰੇ ਸਾਫ਼ ਸੁਥਰੀਆਂ ਹੀ ਸੋਹਣੀਆਂ ਲੱਗਦੀਆਂ।
ਹਾਂ ਹਾਂ ਹੂੰ
ਹੁਣ ਆ ਜਾਓ ਬੇਬੇ ਦੀ ਗੱਲ ਤੇ।
ਹੂੰ
ਬੇਬੇ ਕਹਿੰਦੀ ਪੁੱਤ ਮੈਂ ਸਾਗ ਲਿਆਈ, ਸਾਗ ਲਿਆ ਕੇ ਸਾਰਾ ਕੁਛ ਉਹਦਾ ਸੈਟਲ ਕਰਤਾ। ਉਦੋਂ ਬਾਅਦ ਕਹਿੰਦੀ ਮੈਂ ਡੌਂਗਾ ਭਰਤਾ ਆਦੇ ਲਸਣ ਮਿਰਚਾਂ ਦਾ।
ਹੂੰ
ਕਹਿੰਦੀ ਮੈਂ ਕਹਿੰਦਾ ਮਸਾਲਾ ਹੋ ਗਿਆ ਤਿਆਰ। ਕਹਿੰਦੀ ਧੀਏ ਤੈਂ ਮੰਨਣਾ ਝੂਠ, ਕਹਿੰਦੀ ਆਲੇ ਕੌਡੀ ਛਿੱਕੇ ਕੌਡੀ ਕਰਦੀ ਨੇ ਜੱਟ ਦੀ ਧੀ ਨੇ 4:30 ਵਜਾਤੇ ਸ਼ਾਮ ਦੇ।
ਹੂੰ ਸ਼ਾਮ ਦੇ ਉਹ ਟਾਈਮ ਕਿਹੜਾ ਰਹਿ ਗਿਆ ਸਾਗ ਧਰਨ ਦਾ?
ਕਹਿੰਦੀ ਮੈਂ ਮੂੰਹ ਕਿੰਨੀ ਦੇਖੀ ਗਈ, ਕਹਿੰਦੀ ਮੈਂ ਤਾਂ 2 ਵਜੇ ਜਾ ਕੇ ਸਾਗ ਲੈ ਆਈ।
ਹੂੰ ਹੂੰ
ਕਹਿੰਦੀ ਮੈਂ ਮੂੰਹ ਕਿੰਨੀ ਦੇਖੀ ਗਈ, ਕੁੜੇ ਹੁਣ ਪਤੀਲਾ ਧਰੂਗੀ, ਹੁਣ ਪਤੀਲਾ ਧਰੂਗੀ। ਕਹਿੰਦੀ ਮੇਰਾ ਸਿਆਣਾ ਸਰੀਰ ਹੈ, ਕਹਿੰਦੀ ਮੈਂ ਤਾਂ ਇੰਨੇ 'ਚ ਥੱਕ ਗਈ।
ਹੂੰ
ਸਾਗ ਦਾ ਵੀ ਜੇ ਤਾਂ ਬੱਕਰੇ ਜਿੰਨੀ ਤਿਆਰੀ ਹੋ ਜਾਂਦੀ ਹੈ। ਕਹਿੰਦੀ
3 ਘੰਟੇ ਖਾ ਜਾਂਦਾ ਸਾਗ ਆਰਾਮ ਨਾਲ।
3 ਘੰਟੇ, 3 ਘੰਟੇ ਤਾਂ ਬਣਨ ਨੂੰ ਖਾਂਦਾ ਹੈ, ਤਿਆਰੀ ਨੂੰ ਕਿੰਨਾ ਟਾਈਮ ਲੱਗ ਜਾਂਦਾ, ਸਾਰੀ ਉਹ ਦਿਹਾੜੀ ਖਾ ਲੈਂਦਾ ਏ।
ਹਾਂ, ਆਰਾਮ ਨਾਲ, ਆਰਾਮ ਨਾਲ। ਸਾਰੀ ਉਹ ਦਿਹਾੜੀ ਸਾਗ ਖਾ ਜਾਂਦਾ।
ਭਾਈ ਮਾਤਾ ਕਹਿੰਦੀ ਵੀ ਮੈਂ ਵੀ ਥੱਕ ਗਈ, ਕਹਿੰਦੀ ਮੇਰਾ ਫੋਹ ਟੁੱਟ ਗਿਆ।
ਹੂੰ
ਕਹਿੰਦੀ ਮੈਂ ਕਿਹਾ ਕੁੜੇ ਪਤੀਲਾ ਧਰ ਲੈ ਧੀਏ, ਹੁਣ ਤਾਂ ਮੈਂ ਥੱਕੀ ਪਈ ਐ, ਹੁਣ ਨਹੀਂ ਮੇਰੇ 'ਚ ਹਿੰਮਤ ਵੀ ਮੈਂ ਪਤੀਲੇ 'ਚ ਸਾਗ ਪਾ ਦਾਂ, ਹੈਂ।
ਹੂੰ ਹੂੰ
ਕਹਿੰਦੀ ਇੱਕ ਵਾਰ ਕਿਹਾ, ਦੋ ਵਾਰ ਕਿਹਾ, ਤੀਹ ਵਾਰ ਨੂੰ ਕਹਿੰਦੀ ਜੱਟ ਦੀ ਧੀ ਮੱਚ ਗਈ।
ਹੂੰ
ਜਦ ਮੱਚ ਗਈ ਸਿਰ ਪੈਰ ਤੇ, ਕਹਿੰਦੀ ਕੰਜਰਾਂ ਦੀ ਨੇ ਕੀ ਕਰਿਆ, ਚੱਕਿਆ ਸਾਗ, ਕਹਿੰਦੀ ਮੇਰਾ ਮੈਸਾਂ ਨੂੰ ਪਾਤਾ।
ਹੂੰ ਮਸਾਲੇ ਮਸੂਲੇ ਕੁੱਟੇ ਕਟਾਈ ਸਾਰਾ ਕੁਝ ਰਹਿ ਗਿਆ ਆਪਣੇ।
ਉਹ ਰੱਖ ਲੈ ਵੀ ਸਬਜ਼ੀ 'ਚ ਪਾਉਂਗੀ।
ਹਾਂ, ਨਾ ਉਹ ਰਹਿ ਗਏ ਬਈ,
ਹਾਂ, ਉਹ ਪਏ ਹੀ ਰਹਿ ਗਏ ਮਸਾਲੇ ਤਿਆਰ ਕਰੇ ਹੋਏ। ਸਾਗ ਚੱਕ ਕੇ ਇਹ ਨਹੀਂ ਹੈਗਾ ਵੀ ਚੱਲ ਅੱਜ ਨਹੀਂ ਬਣਿਆ ਕੱਲ੍ਹ ਨੂੰ ਬਣਾ ਲਾਂਗੇ, ਮਾਤਾ ਅੱਜ ਚੀਰ ਕੇ ਰੱਖ ਦਿੰਦੇ ਆ, ਕੱਲ੍ਹ ਨੂੰ ਤੜਕੇ ਪਾ ਦਾਂਗੇ।
ਕੱਲ੍ਹ ਨੂੰ ਬਣਾ ਲਾਂਗੇ, ਇਹਨੂੰ ਚੱਕ ਕੇ ਢੱਕ। ਮੈਂ ਹੋ ਗਈ ਲੇਟ, ਚੱਲ ਕੋਈ ਨਹੀਂ ਦਾਲ ਭਾਜੀ ਬਣਾ ਲੈਂਦੇ ਹਾਂ ਕੋਈ ਆਪਾਂ।
ਹਾਂ, ਜਿਹੜੀ ਗੱਲ ਪਿਆਰ ਨਾਲ ਕਰਦੀ ਹੁੰਦੀ ਆ।
ਹਾਂ, 10 ਮਿੰਟਾਂ 'ਚ ਬਣ ਜੂ ਹੁਣ।
ਸਾਗ ਦਾ ਕਿਹੜਾ ਕੁਛ ਵਿਗੜਦਾ। ਕਈ ਵਾਰ ਆਪਾਂ ਕੀ ਕਰਦੇ ਹਾਂ, ਆਪਾਂ ਇੱਕ ਦਿਨ ਪਹਿਲਾਂ ਰੈਡੀ ਕਰ ਲੈਂਦੇ ਹਾਂ, ਦੂਏ ਦਿਨ ਸਾਜਰੇ ਧਰਿਆ ਜਾਊ।
ਹਾਂ, ਤਿਆਰ ਕਰ ਲੈਂਦੇ ਹਾਂ, ਦੂਏ ਦਿਨ ਸਵੇਰੇ ਧਰ ਲੈਂਦੇ ਹਾਂ।
ਹਾਂ, ਕਹਿੰਦੀ ਕੀ ਕਰਿਆ ਦਫਾ ਹੋਣੀ ਨੇ, ਕਹਿੰਦੀ ਚੱਕਿਆ ਸਾਗ, ਕਹਿੰਦੀ ਮੈਸਾਂ ਨੂੰ ਸਿੱਟ ਆਈ।
ਹੂੰ
ਕਹਿੰਦੀ ਕੁੜੇ ਮੇਰਾ ਤਾਂ ਲਸਣ ਇਕੱਠਾ ਕਰਿਆ ਹੀ ਰਹਿ ਗਿਆ ਹੈਂ। ਕਹਿੰਦੀ ਜਦ ਵੱਜ ਗਏ ਕਹਿੰਦੀ 4:30 ਤੋਂ 5, ਕਹਿੰਦੀ ਦਫਾ ਹੋਣੀ ਨੇ ਮੂੰਗੀ ਮਸਰੀ ਧਰਤੀ।
ਹੂੰ ਹੂੰ ਹੂੰ
ਕਹਿੰਦੀ ਮੈਨੂੰ ਇਹ ਚੀਜ਼ ਦਾ ਦੁੱਖ ਨਹੀਂ, ਮੈਨੂੰ ਇਹ ਚੀਜ਼ ਦਾ ਦੁੱਖ ਨਹੀਂ ਬਈ ਸਮਾਂ ਤਾਂ ਜੋ ਇਹਦੇ ਲੱਛਣ ਆ ਇਹਨੇ ਤਾਂ ਕਰਨਾ ਹੀ ਆ, ਰੋਜ਼ ਦਾ ਰੂਟੀਨ ਹੋ ਜਾਂਦਾ ਜਨਾਨੀ ਦਾ, ਜਿਹਦੀਆਂ ਇਹੀਆਂ ਜਿਹੀਆਂ ਆਦਤਾਂ ਹੋਣ ਬਈ ਸੱਸ ਨੂੰ ਹਰਦਮ ਟੰਗ ਕੇ ਰੱਖਣਾ ਹੈ, ਠੀਕ ਹੈ ਨਾ, ਬਈ ਐਨ ਉਹ ਬਣਾਉਣਾ ਨਹੀਂ, ਹਾਂ ਪੁੱਠਾ ਚੱਲਣਾ ਹੈ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਵੀ ਜੇ ਉਹਨੇ ਕਹਿ ਤਾ ਵੀ ਆਹ ਬਣਾ ਲਾ, ਉਹ ਬਣਾਉਣਾ ਨਹੀਂ। ਇਹ ਹੁੰਦੀਆਂ ਨੇ ਬਹੁਤ ਦੀਆਂ ਆਦਤਾਂ, ਪੁੱਠਾ ਚੱਲਣਾ ਵੀ ਆਪਣੇ ਆਪਣੇ ਬਜ਼ੁਰਗਾਂ ਤੋਂ।
ਹਾਂ, ਕਹਿੰਦੀ ਮੈਨੂੰ ਇਸ ਚੀਜ਼ ਦਾ ਮਾਤਾ ਕਹਿੰਦੀ ਦੁੱਖ ਨਹੀਂ ਬਈ ਉਹਨੇ ਸਾਗ ਨਹੀਂ ਧਰਿਆ, ਮੂੰਗੀ ਮਸਰੀ ਧਰ ਲਈ, ਕੋਈ ਨਾ ਰੋਟੀ ਮੂੰਗੀ ਮਸਰੀ ਨਾਲ ਵੀ ਨਿੱਘਰ ਜਾਣੀ ਹੈ, ਪਰ ਕਹਿੰਦੀ ਦੁੱਖ ਇਸ ਚੀਜ਼ ਦਾ ਹੈ, ਮੈਂ ਤੋੜ ਕੇ ਲਿਆਈ, ਬੁੱਢੇ ਹੱਡ ਹੈ ਮੇਰੇ, ਮੈਂ ਤੋੜ ਕੇ ਲਿਆਈ, ਮੈਂ ਸਵਾਰਿਆ, ਮੈਂ ਧੋਤਾ, ਮੈਂ ਸੁਕਾਇਆ, ਮੈਂ ਸਾਰੀ ਤਿਆਰੀ ਕਰੀ, ਬਈ ਉਹਨੇ ਇਹ ਚੀਜ਼ ਕਰੀ ਬਈ ਪਈ ਬੁੜੀ ਸੜਦੀ ਆ ਸੜੀ ਜਾਵੇ, ਪਈ ਮੱਚਦੀ ਆ ਮੱਚੀ ਜਾਵੇ, ਮੈਂ ਤਾਂ ਆਪਣੀ ਮਰਜ਼ੀ ਕਰੂੰਗੀ।
ਹਾਂ। ਹੂੰ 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 ਹਾਂ ਹੂੰ ਹੂੰ
ਕਹਿੰਦੀ ਧੀਏ ਇਹੀਆਂ ਜੀਆਂ ਦਾ ਕੀ ਇਲਾਜ ਹੈ,
ਹੂੰ ਕੋਈ ਇਲਾਜ ਨਹੀਂ ਹੈਗਾ ਇਹਨਾਂ ਦਾ।
ਇਹਨਾਂ ਇਹੀਆਂ ਜੀਆਂ ਦਾ ਕੀ ਇਲਾਜ ਹੈ ਭਾਈ, ਇਹੀਆਂ ਜੀਆਂ ਦਾ ਤਾਂ ਨਾ ਇਲਾਜ ਤਾਜ਼ਾ ਤਾਜ਼ਾ ਹੀ ਹੈ। ਉਹ ਕਹਿੰਦੇ ਹੁੰਦੇ ਨੇ ਨਾ ਸਿਆਣੇ ਵੀ ਜਿਹੜੀ ਜੁੱਤੀ ਪੈਰ ਵੱਢਣ ਲੱਗ ਜਾਵੇ ਉਹ ਜੁੱਤੀ ਨੂੰ ਸਾਈਡ ਤੇ ਰੱਖ ਦਿਓ,
ਲਾ ਦੋ ਉਹਨੂੰ, ਨਿਬੇੜੋ ਹਾਂ।
ਲਾ ਦਿਓ ਉਹਨੂੰ। ਠੀਕ ਹੈ। ਜਿਹੜੀਆਂ ਆਦਤਾਂ ਇਹ ਨਹੀਂ ਬਦਲਦੀਆਂ ਹੁੰਦੀਆਂ, ਕਹਿੰਦੇ ਆ ਭਾਅ ਬਦਲ ਜਾਂਦੇ ਆ, ਸੁਭਾਅ ਨਹੀਂ ਬਦਲਦੇ ਹੁੰਦੇ।
ਹੂੰ। ਬਿਲਕੁਲ ਨਹੀਂ ਬਦਲਦੇ।
ਠੀਕ ਹੈ। ਇਹੋ ਜਿਹੀਆਂ ਤਾਂ ਫਿਰ ਇੱਕ ਨਾ ਤਾਂ ਹੀ ਜ਼ਮਾਨਾ ਇਹੋ ਜਿਹਾ ਹੋ ਗਿਆ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਜ਼ਮਾਨਾ ਤਾਂ ਹੀ ਇਹੋ ਜਿਹਾ ਹੋ ਗਿਆ।
ਹੂੰ।
ਅੱਗੇ ਬੁੜੀਆਂ ਜਿਹੜੀਆਂ ਹੁੰਦੀਆਂ ਤੀਆਂ ਨਾ, ਨੂੰਹਾਂ ਨਾਲ ਸਾਰੀ ਜ਼ਿੰਦਗੀ ਸੂਲੀ ਤੇ ਕੱਟ ਲੈਂਦੀਆਂ ਤੀਆਂ ਸੱਸਾਂ, ਪਰ ਨੂੰਹ ਨੂੰ ਟੱਸ ਤੋਂ ਮੱਸ ਨਹੀਂ ਥੀਆਂ ਕਹਿੰਦੀਆਂ।
ਹੂੰ। ਟਸ ਤੋਂ ਮਸ ਨਹੀਂ ਤੀਆਂ ਹੋਣ ਦਿੰਦੀਆਂ।
ਠੀਕ ਹੈ।
ਹਾਂ।
ਨਹੀਂ, ਜਿਹੜੀਆਂ ਤਾਂ ਰਵੀ ਦੇਖ, ਜਿਹੜੀਆਂ ਤਾਂ ਸਰਦਾਰ ਸਾਊ ਤੀਆਂ ਬੁੜੀਆਂ ਵੀ ਬਿਨਾਂ ਦੇ ਟਾਈਮ ਦੀਆਂ, ਉਹ ਤਾਂ ਨਹੀਂ ਥੀਆਂ ਨੂੰਹਾਂ ਮੂਹਰੇ ਬੋਲਦੀਆਂ।
ਹਾਂ। ਹੂੰ। ਹੂੰ।
ਉਹ ਕਹਿੰਦੀਆਂ ਤੀਆਂ ਵੀ ਟਾਈਮ ਲੰਘੀ ਜਾਵੇ।
ਹੂੰ।
ਕਬੀਲਦਾਰੀਆਂ ਹੁੰਦੀਆਂ ਤੀਆਂ ਭਾਰੀ, ਧੀਆਂ ਹੁੰਦੀਆਂ ਤੀਆਂ ਤਿੰਨ ਤਿੰਨ ਚਾਰ ਚਾਰ ਘਰਾਂ 'ਚ।
ਹੂੰ। ਹੂੰ।
ਅਗਲਾ ਕਹਿੰਦਾ ਤਾਂ ਜੇ ਮੈਂ ਨੂੰਹ ਛੱਡਤੀ, ਮੇਰੀਆਂ ਧੀਆਂ ਦਾ ਰਿਸ਼ਤਾ ਨਹੀਂ ਕਿਸੇ ਨੇ ਲੈਣਾ।
ਹਾਂ, ਬਹੁਤ ਬੜਾ ਫਰਕ ਪੈਂਦਾ ਤਾ ਇਹ ਚੀਜ਼ ਦਾ, ਸਿਆਣੇ ਬਜ਼ੁਰਗ ਤੇ ਉਹ ਵਕਤ ਕੱਟਦੇ ਤੇ, ਹੁਣ ਨਹੀਂ ਹੈਗਾ ਉਹ ਟਾਈਮ।
ਅਗਲਾ ਕਹੂਗਾ ਹਾਂ, ਵਕਤ ਕੱਟਦੇ ਤੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀਆਂ ਸਾਊ ਤੀਆਂ ਉਹ ਇੱਦਾਂ ਨੂੰਹਾਂ ਉਹਨਾਂ ਨੂੰ ਸੂਲੀ ਟੰਗ ਦਿੰਦੀਆਂ ਤੀਆਂ। ਜਿਹੜੀਆਂ ਮਾਤਾ ਸਾਊ ਨਹੀਂ ਥੀਆਂ ਹੁੰਦੀਆਂ, ਚੰਟ ਫਰੰਟ ਤੀਆਂ ਪੂਰੀਆਂ, ਸਾਹ ਨਹੀਂ ਥੀਆਂ ਬਹੂਆਂ ਨੂੰ ਕੱਢਣ ਦਿੰਦੀਆਂ, ਉਹਨਾਂ ਕੋਲ ਫਿਰ ਬਹੂਆਂ ਵੀ ਲੋਟ ਰਹਿਣ ਤੀਆਂ,
ਹਾਂ, ਫਿਰ ਉਹ ਬਲ ਕੱਢਦੀਆਂ ਤੇ ਉਹਨਾਂ ਦੇ ਪੂਰੇ।
ਵਾਲ ਕੱਢਦੀਆਂ ਤੀਆਂ ਪੂਰੇ।
ਹਾਂ, ਅਗਲੇ ਕਹਿੰਦੇ ਤੇ ਬੁੜੀ ਤੇਜ਼ ਆ।
ਆਏਂ ਤੇ ਆਏਂ ਨਹੀਂ ਤੀਆਂ ਅਗਲੀਆਂ, ਚਾਹ ਨਹੀਂ ਥੀ ਹਿੰਮਤ ਪੈਂਦੀ ਅਗਲੀਆਂ ਦੀ ਵੀ ਆਪਣੇ ਬਣਾ ਆਪ ਪੀ ਲੂ ਬਣਾ ਕੇ, ਜੇ ਸੱਸ ਨੇ ਕਹਿਤਾ ਤਾਂ ਬਣਾਉਣੀ ਹੈ।
ਨਾ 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 ਨਾ। ਹਾਂ, ਤਾਂ ਬਣਾਉਣੀਆਂ ਨਹੀਂ, ਉੱਕਣਾ ਬੈਠੀ ਰਹਿੰਦੀ। ਬਿਲਕੁਲ ਦੇਖੀਆਂ ਇਹ ਜੀਆਂ।
ਮੈਂ ਇਹੀ ਜਿਹੀ ਬੁੜੀ ਵੀ ਸੁਣੀ ਹੋਈ ਹੈ ਬਈ ਜੇ ਕੋਈ ਰਿਸ਼ਤੇਦਾਰ ਆ ਗਿਆ, ਸੱਸ ਨੇ ਕਿਹਾ ਧੀਏ ਚਾਹ ਬਣਾ ਲੈ, ਤਾਂ ਨੂੰਹ ਚਾਹ ਬਣਾਊਗੀ, ਨਹੀਂ ਨੂੰਹ ਨੇ ਸੱਸ ਦੇ ਮੂੰਹ ਕੰਨੀ ਝਾਕੀ ਜਾਣਾ ਵੀ ਸੱਸ ਦਾ ਹੁਕਮ ਆਊਗਾ ਤਾਂ ਪਤੀਲੀ ਧਰੂੰਗੀ ਮੈਂ।
ਹਾਂ। ਹੂੰ। ਤਾਂ ਪਤੀਲੀ ਧਰੂੰਗੀ ਮੈਂ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਜਿੱਥੇ ਹੁਣ ਇਸ ਮਾਤਾ ਨੇ ਸਾਰਾ ਕੁਛ ਸਾਗ ਦੀ ਤਿਆਰੀ ਕਰਕੇ ਦਿੱਤੀ ਹੈ, ਸਾਰਾ ਕੁਛ ਕਰਕੇ ਦਿੱਤਾ, ਫਿਰ ਕਿੱਡੀ ਕੁ ਮੂਰਖਮੱਤੀ ਹੋਈ ਹੋਈ ਹੈ ਇਹ ਜਨਾਨੀ ਦੀ, ਜਿਹੜੀ ਨੇ ਚੱਕ ਕੇ ਸਾਰਾ ਕੁਛ ਉਹ ਸਿਆਣੀ ਬਿਆਣੀ ਦੀ ਮਿਹਨਤ ਕਰੇ, ਕੱਲ੍ਹ ਨੂੰ ਬਣਾ ਲੈ,
ਤਿਆਰੀ ਕਰੀ ਕਰਾਈ, ਨਹੀਂ ਬਣਾਉਣਾ ਤੂੰ ਕੱਲ੍ਹ ਨੂੰ ਬਣਾ ਲਾ। ਚੱਕ ਕੇ ਉਹਦਾ ਸਾਰੀ ਤਿਆਰੀ ਕਰੀ ਕਰਾਈ ਮੈਸਾਂ ਨੂੰ ਪਾਇਆ ਜੀ।
ਮੈਂ ਸਾਨੂੰ ਸਿੱਟਿਆ ਜੀ, ਕਿੱਡੀ ਮੂਰਖਮੱਤੀ ਹੈ ਇਹ, ਹੈਂ।
ਛਿੱਤਰਾਂ ਦੀ ਘਾਟ ਤੀ, ਅਸਲ ਤਾਂ ਗੱਲ ਤਾਂ ਇਹ ਤੀ ਬਾਈ।
ਤਾਂ ਹੀ ਹੁਣ ਵਾਲੇ ਭਾਈਆ ਦੇ ਕਟਾ ਬੜੀ ਕਰ ਦਿੰਦੇ ਨੇ। ਅਗਲੇ ਕਹਿੰਦੇ ਆ ਨਹੀਂ 1 ਸਾਲ ਦੇਖੀ, 2 ਸਾਲ ਦੇਖੀ, 3 ਸਾਲ ਦੇਖੀ, ਹੁਣ ਤਾਂ ਅਗਲੇ 15 15 18 18 ਸਾਲ ਦੀਆਂ ਨੂੰ ਵੀ ਛੱਡ ਕੇ ਬਿਠਾ ਦਿੰਦੇ ਆ, ਨਾ ਉੱਧਰ ਦੀਆਂ ਨਾ ਉੱਧਰ ਦੀਆਂ। ਠੀਕ ਹੈ।
ਜਿਹੜੇ ਨਹੀਂ ਸਮਝਦੇ, ਜਿਵੇਂ ਆ ਹੋਇਆ ਹੁਣ ਮੁੰਡੇ ਨਾਲ, ਫਿਰ ਐਕਣ ਵੀ ਕਰਦੀਆਂ ਨੇ।
ਕਰਦੀਆਂ ਕਰਦੀਆਂ ਫਿਰ
ਹਾਂ, ਇਹ ਤਾਂ ਜਦ ਬਾਈ ਇਹਨਾਂ ਦਾ ਪਤਾ ਲੱਗ ਜਵੇ ਨਾ ਇਹ ਲੱਛਣਾਂ ਦਾ, ਇਹ ਤਾਂ ਛੱਡੇ ਹੀ ਕੰਮ ਚੰਗਾ।
ਛੱਡਿਆ ਹੀ ਕੰਮ ਚੰਗਾ ਹੈ, ਸੱਚੀ ਗੱਲ ਹੈ।
ਹਾਂ, ਫਿਰ ਉਹ ਮਾਰਤਾ ਗਰੀਬ ਵਿਚਾਰਾ।
ਹਾਂ, ਮੁੰਡਿਆਂ ਨੂੰ ਵੀ ਸੂਲੀ ਟੰਗ ਦਿੰਦੀਆਂ ਨੇ, ਘਰ 'ਚ ਧੀਆਂ ਭੈਣਾਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਵੀ ਸੂਲੀ ਟੰਗ ਦਿੰਦੀਆਂ ਨੇ, ਸੱਸਾਂ ਨੂੰ ਵੀ ਸੂਲੀ ਟੰਗ ਰੱਖਦੀਆਂ ਨੇ। ਉਹ ਸੱਸਾਂ ਵਿਚਾਰੀਆਂ ਜਿਹੜੀਆਂ ਬਹੁਤੀਆਂ ਕਬੀਲਦਾਰੀ ਦੀਆਂ ਦੱਬੀਆਂ ਹੋਈਆਂ ਹੁੰਦੀਆਂ ਨੇ, ਉਹ ਕਹਿ ਦਿੰਦੀਆਂ ਚੱਲ ਵਕਤ ਕੱਟ ਲਓ। ਇਹਨਾਂ ਨੂੰ ਆਏ ਹੋ ਜਾਂਦਾ ਪਤਾ ਨਹੀਂ ਟੱਬਰ ਸਾਤੋਂ ਡਰਦਾ ਹੈ,
ਇਹ ਗੱਲ ਪਤਾ ਕੀ ਹੈ, ਇਹ ਜੀਆਂ ਨੇ ਜਿਹੜੀਆਂ ਜਿੱਥੇ ਇਹਨਾਂ ਨੂੰ ਸਾਊ ਸੱਸ ਸਹੁਰਾ ਮਿਲ ਜਾਂਦੇ ਆ ਜਾਂ ਪਰਿਵਾਰ ਮਿਲ ਜਾਂਦਾ, ਉੱਥੇ ਸਿਰ ਚੜ੍ਹਦੀਆਂ ਨੇ।
ਸਿਰ ਚੜ੍ਹਦੀਆਂ ਨੇ।
ਜਿੱਥੇ ਨਾ ਗਾਹਾਂ ਪਤਾ ਹੁੰਦਾ ਵੀ ਬੁੜੀ ਕਾਇਮ ਹੈ, ਸਹੁਰਾ ਕਾਇਮ ਹੈ, ਮੁੰਡਾ ਜੁੱਤੀ ਵਾਲਾ, ਠੀਕ ਹੈ, ਉੱਥੇ ਇਹ ਵੀ ਐਨ ਫਿਰ ਟਣਕਦੇ ਰੁਪਈਏ ਵਾਂਗੂ ਵਸਦੀਆਂ ਨੇ।
ਹਾਂ ਹਾਂ, ਟਣਕਦੇ ਰੁਪਈਏ ਵਾਂਗੂ ਰਹਿੰਦੀਆਂ ਨੇ। ਭਾਈ ਮੈਨੂੰ ਤਾਂ ਸਟੋਰੀ ਪੜ੍ਹ ਕੇ ਨਾ ਬਹੁਤ ਮੈਨੂੰ ਤਾਂ ਆਇਆ, ਮੈਨੂੰ ਤਾਂ ਕੁਛ ਗੱਲਾਂ ਬਹੁਤ ਯਾਦ ਆ ਗਈਆਂ।
ਹਾਂ।
ਐਡੀ ਜ਼ਿੰਦਗੀ ਤੈਅ ਕਰੀ ਹੈ, ਬਹੁਤ ਕੁਛ ਹੰਢਾਇਆ ਹੁੰਦਾ ਜ਼ਮਾਨੇ 'ਚ।
ਅੱਛਾ।
ਬਈ ਭਾਈ ਇਹ ਗੱਲਾਂ ਸੱਚੀਆਂ, ਝੂਠੀਆਂ ਨਹੀਂ ਹੈਗੀਆਂ, ਰੱਬ ਬਖਸ਼ੇ ਆਈਆਂ ਜੀਆਂ ਤੋਂ।
ਹੂੰ।
ਉਹ ਕਹਿੰਦੇ ਆ ਵੀ ਧੀ ਭੈਣ ਆਵੇ ਟੱਬਰ ਚ ਰਲਣੇ ਮਿਲਣੇ ਵਾਲੀ ਆਵੇ, ਨਹੀਂ ਤਾਂ ਮੁੰਡਾ ਛੜਾ ਹੀ ਚੰਗਾ।
ਹੂੰ।
ਠੀਕ ਹੈ,
ਆਪ ਹੱਥ ਫੂਕਣੇ ਚੰਗੇ ਹੈਂ।
ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ।
ਅੱਛਾ। ਹਾਂ।
ਹੁਣ ਹੱਥ ਫੂਕਦੀ ਆਂ, ਆਪਣੀ ਪਕਾ ਕੇ ਖਾ ਲੈਂਦੀ ਹਾਂ।
ਹੂੰ। ਹੂੰ।
ਜੇ ਕੱਲ੍ਹ ਨੂੰ ਅਗਲੀ ਮੈਨੂੰ ਜੁੱਤੀ ਦੀ ਨੋਕ ਤੇ ਰੱਖੇ, ਮੈਂ ਇਹੋ ਜਿਹੀ ਰੋਟੀ ਸਿਰ 'ਚ ਮਾਰਨੀ ਹੈ?
ਹੂੰ। ਹੂੰ।
ਹੈਂ?
ਬਿਲਕੁਲ ਬਿਲਕੁਲ। ਜਿਹਨੇ ਆਪ ਹੰਢਾਇਆ ਹੁੰਦਾ ਉਹਨਾਂ ਨੂੰ ਪਤਾ ਹੁੰਦਾ।
ਹਾਂ ਬਈ ਸੋਈ ਗੱਲਾਂ ਦੇਖ ਕਿੱਦਾਂ ਦੀਆਂ ਗੱਲਾਂ ਆਪਾਂ ਸੁਣਦੇ ਹਾਂ। ਫਿਰ ਜਿਹੜੀਆਂ ਇੱਦਾਂ ਦੀਆਂ ਜਨਾਨੀਆਂ ਹੁੰਦੀਆਂ, ਉਹ ਗਾਹਾਂ ਆਪਣੀਆਂ ਧੀਆਂ ਭੈਣਾਂ ਨੂੰ ਜਿਹੜੀਆਂ ਆਪ ਦੇ ਜੰਮੀਆਂ ਹੋਈਆਂ ਹੁੰਦੀਆਂ, ਉਹਨਾਂ ਨੂੰ ਫਿਰ ਕਹੀ ਜਿਹੀ ਮੱਤ ਦੇਣਗੀਆਂ। ਫਿਰ ਅਗਲੀ ਵੀ ਗਾਹਾਂ ਜਾ ਕੇ ਸੱਸ ਨਾਲ
ਉਹੀ ਉਹੀ ਕਰੂ।
ਜਿਹੀ ਜਿਹਾ ਮਾਂ ਦਾ ਘਰ 'ਚ ਸੁਭਾਅ ਹੈ,
ਜਿਹੋ ਜਿਹਾ ਮਾਂ ਨੇ ਵਰਤਾਵਾ ਕਰਨਾ, ਉਹੋ ਜਿਹੀ ਗਾਹਾਂ ਧੀ ਨੇ ਕਰਨਾ ਗਾਹਾਂ ਜਾ ਕੇ।
ਧੀ ਨੇ ਕਰਨਾ ਕਿ ਨਹੀਂ।
ਹਾਂ।
ਬਈ ਸੋਈ ਗੱਲਾਂ ਨੇ, ਬਹੁਤ ਅੜੀਅਲ ਨੇ ਜਨਾਨੀਆਂ ਜਿਹੜੀਆਂ ਹੈਗੀਆਂ ਨੇ, ਭਾਵੇਂ ਉਹ ਸੱਸਾਂ ਦੇ ਰੂਪ 'ਚ ਭਾਵੇਂ ਨੂੰਹਾਂ ਦੇ ਰੂਪ 'ਚ।
ਬਿਲਕੁਲ ਬਿਲਕੁਲ। ਮਹਾਮੂਰਖ ਨੇ। ਹਾਂ, ਇਹ ਮਹਾਮੂਰਖ ਨੇ, ਚਾਹੇ ਉਹ ਸੱਸ ਆ ਚਾਹੇ ਨੂੰਹ ਆ, ਮਹਾਮੂਰਖ ਨੇ।
ਹਾਂ, ਨੂੰਹ ਹੈ।
ਅਕਲ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ।
ਹਾਂ ਹਾਂ
ਇਹ 'ਚ ਸਮਝਦਾਰੀ ਵਾਲੀ ਯਾਰ, ਪਰਿਵਾਰ ਦਾ ਵਕਤ ਲੰਘਾਉਣੇ ਵਾਲੀ, ਵਕਤ ਕਟਾਉਣੇ ਵਾਲੀ ਗੱਲ ਨਹੀਂ ਹੈਗੀ ਇਹ 'ਚ।
ਹਾਂ।
ਇਹ ਸਿਰੇ ਹੀ ਹੁੰਦੀਆਂ ਨੇ ਇਹ ਗੱਲਾਂ, ਛੱਡ ਦਿਓ ਇਹਨਾਂ ਦੀ ਤੁਸੀਂ।
ਬਈ ਪਤਾ ਕੀ ਹੈ, ਜਿਹੜੇ ਪਰਿਵਾਰ ਹੁੰਦੇ ਨੇ ਨਾ ਜਿੱਥੇ ਪੰਜ ਛੇ ਤੀਵੀਆਂ ਹੁੰਦੀਆਂ, ਉੱਥੇ ਤਾਂ ਕੰਮ ਐਂ ਚੱਲਦਾ ਹੁੰਦਾ ਵੀ ਲੈ ਕੁੜੇ ਭੈਣੇ ਤੂੰ ਆਹ ਕਰ ਲੈ, ਮੈਂ ਆਹ ਕਰ ਲੈਂਦੀ ਹਾਂ, ਹੈਂ। ਫਿਰ ਆਪਾਂ ਦੋ ਘੜੀ ਬੈਠੂਗੀਆਂ, ਗੱਲਾਂ ਮਾਰੂਗੀਆਂ, ਚਾਹ ਪੀਊਂਗੀਆਂ। ਇਹੋ ਜਿਹੇ ਸ਼ੁਗਲ ਮੇਲੇ ਜਿਹੇ 'ਚ ਘਰ ਪਰਿਵਾਰ 'ਚ ਟਾਈਮ ਲੰਘਦਾ ਹੁੰਦਾ। ਜੇ ਹੁਣ ਇੱਕ ਦਾ ਮੂੰਹ ਉੱਧਰ ਨੂੰ, ਇੱਕ ਦਾ ਮੂੰਹ ਉੱਧਰ ਨੂੰ ਹੈ, ਵਿਚਾਰੇ ਨਹੀਂ ਮਿਲਦੇ ਹੈਗੇ, ਘਰ ਦੇ ਕੰਮਾਂ ਨਾਲ ਉਹਨਾਂ ਦੀ ਸੈਟਿੰਗ ਨਹੀਂ ਹੈਗੀ। ਬਹੁਤੇ ਘਰਾਂ 'ਚ ਅਗਲਾ ਫਿਰ ਬਾਰੀਆਂ ਬੰਨ੍ਹ ਦਿੰਦਾ,
ਬਾਰੀਆਂ ਬੰਨੀਆਂ ਹੋਈਆਂ ਵੀ ਨਹੀਂ ਲੋਟ ਆਉਂਦੀਆਂ।
ਬਾਰੀਆਂ ਬੰਨੀਆਂ ਹੋਈਆਂ ਵੀ ਨਹੀਂ ਲੋਟ ਆਉਂਦੀਆਂ।
ਹਾਂ, ਬਾਰੀਆਂ ਬੰਨੀਆਂ ਹੋਈਆਂ ਕਿਆ ਕਰਨਗੀਆਂ?
ਹਾਂ,
ਇੱਕ ਦਿਨ ਇੱਕ ਨੂੰ ਚੁੱਲ੍ਹੇ ਦਾ ਸੰਭਾਲ ਦੇਣਾ, ਇੱਕ ਦਿਨ ਵਿਹੜੇ ਦਾ ਸੰਭਾਲ ਦੇਣਾ। ਉਹ ਵਿਹੜੇ ਵਾਲੀ ਫਿਰ ਦੂਏ ਦਿਨ ਤੰਗ ਕਰੀ ਜਾਂਦੇ। ਇੱਕ ਤਾਂ ਮਾੜੀ ਹੁੰਦੀ ਉਹ ਤਾਂ ਬਾਰੀਆਂ ਵੰਡ ਹੁੰਦੀਆਂ।
ਤਾਂ ਬਾਰੀਆਂ ਵੰਡ ਹੁੰਦੀਆਂ ਜੇ ਰਲ ਮਿਲ ਕੇ ਕਰ ਲੈਣ।
ਜੇ ਰਲ ਮਿਲ ਕੇ ਕਰਨ ਫਿਰ ਉਹ ਟਾਈਮ ਹੀ ਨਾ ਆਵੇ। ਜੇ ਇੱਕ ਉਹਨਾਂ 'ਚੋਂ ਘਟੀਆ ਹੁੰਦੀ ਹੈ, ਸੋਚ ਘਟੀਆ ਹੁੰਦੀ ਹੈ, ਜਾਂ ਉਹ ਕੰਮਕਾਰ ਨੂੰ ਨਿੱਧਰੀ ਹੁੰਦੀ ਹੈ, ਤਾਂ ਜਿਹੜੀ ਦੂਈ ਹੁੰਦੀ ਹੈ ਜਿਹਨੂੰ ਪਤਾ ਹੁੰਦਾ ਮੈਂ ਤਾਂ ਸਾਰਾ ਮਰਨਾ ਕਰਨਾ ਇਹ, ਫੇਰ ਵਾਰੀ ਬੰਨ ਹੁੰਦੀ ਹੈ।
ਇੱਕ ਤੁਹਾਨੂੰ ਮੈਂ ਹੋਰ ਦੱਸਦੀ ਹਾਂ, ਜਿੱਥੇ ਨੂੰਹਾਂ ਰਲ ਕੇ ਕੰਮ ਕਰਦੀਆਂ ਨਾ, ਭਾਵੇਂ ਦੋ ਹੈ ਭਾਵੇਂ ਤਿੰਨ ਹੈ ਘਰ 'ਚ, ਉਹਨਾਂ ਦੀ ਸੱਸ ਵੀ ਨਹੀਂ ਬੁੜੀ ਹੁੰਦੀ ਛੇਤੀ ਛੇਤੀ,
ਹਾਂ। ਨਹੀਂ ਹੁੰਦੀ।
ਹੌਸਲੇ ਨਾਲੇ ਫਿਰੀ ਜਾਂਦੀ ਆ ਅਗਲੀ। ਬੁੜੇ ਹੱਡ ਵੀ ਜਵਾਨ ਵਾਂਗੂ ਠਾਠਾਂ ਮਾਰਦੇ ਆ ਬਈ ਮੈਂ ਆਹ ਵੀ ਕੰਮ ਕਰ ਲੂੰ, ਆਹ ਵੀ ਕਰ ਲੂੰ।
ਹਾਂ। ਹੂੰ।
ਠੀਕ ਹੈ ਨਾ,
ਉਹ ਕਰ ਨਹੀਂ ਦਿੰਦੀਆਂ ਅਗਲੀਆਂ।
ਠੀਕ ਹੈ ਨਾ।
ਉਹਨਾਂ ਦੀ ਸਰਦਾਰੀ ਦਿੱਤੀ ਹੁੰਦੀ ਆ।
ਬਈ ਜਿਹੜਾ ਕਲੇਸ਼ ਹੈ ਨਾ ਘਰ 'ਚ, ਘਰ 'ਚ ਤੜਫੜ ਤੜਫੜ ਹਰਦਮ ਰਹਿਣੀ ਹੈ, ਖਿੱਚਾ ਧੂਈ ਹੋਈ ਜਾਣੀ ਹੈ ਪਰਿਵਾਰ ਦੀ, ਇੱਕ ਦੂਏ ਦੀ ਲੜਾਈ ਝਗੜਾ ਰਹਿਣਾ। ਉਹ ਹਾਂ, ਉੱਥੇ ਸਿਆਣੇ ਨਾ ਟੈਨਸ਼ਨ ਲੈਣ ਲੱਗ ਜਾਂਦੇ ਆ।
ਫਿਰ ਉਹ ਪਿੱਛੇ ਨੂੰ ਹੀ ਜਾਂਦੇ ਆ। ਹਾਂ।
ਸਿਆਣੇ ਆ ਜਿਹੜੇ, ਫਿਰ ਇੱਕ ਤਾਂ ਹੱਡ ਬੁੱਢੇ ਹੁੰਦੇ ਨੇ, ਸਿਆਣੇ ਦਿਨਾਂ 'ਚ ਕਮਜ਼ੋਰ ਹੋ ਜਾਂਦੇ ਨੇ, ਉਹਨਾਂ 'ਚ ਜਾਨ ਨਹੀਂ ਰਹਿੰਦੀ। ਜਦ ਸਿਆਣੀ ਅਵਸਥਾ ਆ ਜਾਂਦੀ ਆ, ਸਿਆਣੇ ਨੂੰ ਸਿਰਫ ਪਿਆਰ ਦੀ ਲੋੜ ਹੁੰਦੀ ਆ, ਦੋ ਰੋਟੀਆਂ ਦੇ ਮਾਲਕ ਬਣ ਜਾਂਦੇ ਨੇ ਉਹ, ਹੈ ਨਾ।
ਹਾਂ।
ਵੀ ਜਿਹੜਾ ਘਰ ਦਾ ਫਿਰ ਹਾਂ
ਸਿਆਣਾ ਟਿਕ ਕੇ ਨਹੀਂ ਬਹਿੰਦਾ ਹੁੰਦਾ, ਕਿਉਂਕਿ ਜਿਹਨੇ ਸਾਰੀ ਜ਼ਿੰਦਗੀ ਕੰਮ ਕਰਿਆ ਹੋਵੇ ਨਾ, ਉਹ ਨਹੀਂ ਟਿਕ ਸਕਦਾ।
ਹਾਂ। ਹੁਣ ਬੀਬੀ ਮੰਜੇ ਪਰ ਬੈਠੀ ਵੀ ਲਸਣ ਇਕੱਠਾ ਕਰੀ ਜਾਂਦੀ ਹੁੰਦੀ ਸੀ।
ਹਾਂ, ਨਾਲੇ ਦੇਖ ਲਓ 90 95 ਸਾਲ ਦੀ ਉਮਰ ਹੋ ਕੇ ਗਈ ਹੈ।
ਹਾਂ, ਭਾਬੀ ਇਹਨਾਂ ਨੇ ਅਖੀਰ 'ਚ ਰਿਟਾਇਰ ਕੀਤੀ ਆ, ਬੀਬੀ ਹੁਣ ਤੂੰ ਛੱਡ ਪਰੇ, ਤੂੰ ਆਪਣਾ ਮੌਜਾਂ ਮਾਰਿਆ ਕਰ।
ਹੂੰ। ਫਿਰ ਵੀ ਕਹਿਣਾ ਮੇਰਾ ਟਾਈਮ ਨਹੀਂ ਲੰਘਦਾ, ਲਿਆ ਫੜਾ ਦੋ ਮੈਨੂੰ।
ਹਾਂ, ਆ ਹੁਣ ਲਾਸਟ ਟਾਈਮ ਕੀ ਹੁੰਦਾ ਤਾਂ, ਲੈ ਪੁੱਤ ਸੋਹਣਾ ਮੈਂ ਕਰ ਲੈਂਦੀ ਤੀ ਲਸਣ ਗੱਠਾ, ਹੈਂ, ਮੈਂ ਅਮਰਜੀਤ ਨੂੰ ਜਦੇ ਕਹਿਣਾ, ਲਿਆ ਅਮਰਜੀਤ ਮੈਂ ਲਸਣ ਗੱਠਾ ਕਰ ਲਾਂ, ਹੈਂ।
ਹੂੰ। ਹੂੰ।
ਜਣੀ ਬੈਠੀ ਨੇ ਟੁਕ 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 ਕਰੀਓ ਜਾਣੀ ਹੈ।
ਕਰੀ ਜਾਣੀ ਆ।
ਜਦ ਐਨ ਹੋ ਗਿਆ ਵੀ ਹੁਣ ਸਰੀਰ ਜਵਾਬ ਦਿੰਦਾ, ਫੇਰ ਹਟ ਗਿਆ।
ਹੂੰ।
ਫਿਰ ਭਾਬੀ ਨੇ ਕਹਿਣਾ, ਨਾ ਬੀਬੀ ਤੂੰ ਬਹਿ ਜਾ ਹੁਣ, ਤੂੰ ਆਪਣੇ ਮੌਜਾਂ ਕਰ, ਵਿਹੜੇ 'ਚ ਬੈਠ, ਜਿੱਥੇ ਮਰਜ਼ੀ ਬੈਠ। ਬਈ ਜਾਣੀ ਜਿਹੜੇ ਸਿਆਣੇ ਨੇ ਨਾ, ਸਾਰੀ ਜ਼ਿੰਦਗੀ ਐਨ ਮੜ ਕੁੱਟਿਆ ਹੁੰਦਾ ਆਪਣੇ ਆਪ ਦਾ, ਉਹ 'ਤੇ ਨਹੀਂ ਖੜ੍ਹਾ ਹੁੰਦਾ।
ਉਹ 'ਤੇ ਬੈਠਿਆ ਨਹੀਂ ਜਾਂਦਾ।
ਹੁਣ ਕੰਮ ਲੈਣਾ ਭਾਈ ਤੁਸੀਂ ਆਪਣੀ ਅਕਲ 'ਤੇ।
ਹਾਂ।
ਠੀਕ ਹੈ।
ਮੈਂ ਤਾਂ ਹੈਰਾਨ ਰਹਿ ਕੇ ਸੁਣ ਕੇ ਬੇਬੇ ਦੀਆਂ ਗੱਲਾਂ।
ਇਹ ਤਾਂ ਜਿਹੜੇ ਫੰਗ ਜੇ ਆ, ਆਪਾਂ ਚਾਰ ਕੁ ਦਿਨ ਮਾਰ ਲੈਂਦੀਆਂ, ਇਹਨਾਂ ਫੰਗਾਂ ਨੂੰ ਟੁੱਟਣ ਦਾ ਟਾਈਮ ਸਭ ਦਾ ਹੀ ਆਉਂਦਾ, ਸਾਡਾ ਵੀ ਆਉਣਾ, ਟੁੱਟਦੇ ਹੀ ਜਾਂਦੇ ਆ ਹੁਣ ਦਿਨ ਪਰ ਦਿਨ। ਬੰਦੇ ਦਾ ਉਮਰ ਦੇ ਹਿਸਾਬ ਨਾਲ ਫਰਕ ਪੈਂਦਾ ਚਲੇ ਜਾਂਦਾ ਹੈ।
ਸਿਆਣੀਆਂ ਹੋ ਜਾਇਆ ਕਰੋ ਉਮਰ ਦੇ ਹਿਸਾਬ ਨਾਲ। ਵਕਤ ਕੱਟਣ ਸਿੱਖਿਆ ਕਰੋ ਘਰ 'ਚ।
ਹਾਂ, ਕੋਈ ਗੱਲਾਂ ਨੇ, ਇਹ ਛੋਟੀ ਛੋਟੀਆਂ ਗੱਲਾਂ ਘਰਾਂ 'ਚ ਬਹੁਤ ਕੁਛ ਭੈੜਾ ਬਣਾ ਰੱਖਦੀਆਂ ਨੇ। ਪਤਾ ਨਹੀਂ ਕਿਹਦੀ ਸੰਝ ਆ, ਕਿਹਦੀ ਸਵੇਰ ਆ। ਸਿਆਣਿਆਂ ਦਾ ਜਿੰਨਾ ਹੋ ਸਕਦੇ ਹੋ ਪਿਆਰ ਨਾਲ ਉਹਨਾਂ ਦੇ ਸਿਰਾਂ 'ਤੇ ਮੌਜਾਂ ਮਾਰ ਲਿਆ ਕਰੋ। ਹੁਣ ਮੈਂ ਹੋਰ ਗੱਲ ਜਾਂਦੀ ਜਾਂਦੀ ਕਹਿ ਦਾਂ, ਇਹ ਤੁਹਾਨੂੰ ਵੀ ਪਤਾ ਹੈ। ਜਦ ਤਾਂ ਦੀਪੀ ਹੁੰਦੀ ਤੀ ਮੇਰੇ ਕੋਲ, ਜਦ ਤਾਂ ਮੈਂ ਦੀਪੀ ਨੂੰ ਰੋਜ਼ ਹੀ ਕਹਿ ਦੇਣਾ, ਨਾਲੇ ਨਿਆਣੀ ਓ ਤੀ, ਉਹ ਦੀਪ ਪੁੱਤ ਅੱਜ ਕੀ ਬਣਾਈ ਆ ਸਬਜ਼ੀ ਭਾਜੀ? ਉਹਨੇ ਕਹਿਣਾ, ਭਾਬੀ ਮੈਨੂੰ ਦੱਸ ਕੀ ਪਤਾ, ਤੂੰ ਬਣਾ ਲੈ ਜਿਹੜੀ ਬਣਾਉਣੀ ਆ ਸਬਜ਼ੀ। ਹੈਂ? ਮੈਂ ਕਹਿਣਾ, ਨਹੀਂ, ਤੂੰ ਦੱਸ ਦੇ, ਫਿਰ ਮੈਨੂੰ ਆਏਂ ਆ ਵੀ ਫਿਰ ਮੈਨੂੰ ਸੌਖੀ ਜਿਹੀ ਹੋ ਜੂ ਸਬਜ਼ੀ ਬਣਾਉਣੀ। ਮੈਂ ਦੀਪੀ ਚਲੇ ਗਈ, ਫਿਰ ਮੈਂ ਹੁਣ ਤੁਹਾਨੂੰ, ਰਵਿੰਦਰ ਨੂੰ ਜਾਂ ਤੁਹਾਨੂੰ ਪੁੱਛ ਲੈਂਦੀ ਹਾਂ, ਅੱਜ ਸੱਚੀ ਆਪਾਂ ਕੀ ਬਣਾਈਏ ਸਬਜ਼ੀ? ਹੈਂ? ਇਹ ਨਾ ਬਹੁਤ ਬੜੀਆਂ ਗੱਲਾਂ ਹੁੰਦੀਆਂ ਨੇ। ਸਾਨੂੰ ਜਦ ਸਿਆਣੇ ਘਰ 'ਚ ਹੁੰਦੇ ਆ, ਫਿਰ ਸਾਨੂੰ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ। ਸਿਆਣਾ ਲਿਆ ਕੇ ਮੂਹਰੇ ਧਰ ਦਿੰਦਾ, ਪੁੱਤ ਅੱਜ ਆਹ ਬਣਾ ਲਓ, ਪੁੱਤ ਅੱਜ ਆਹ ਬਣਾ ਲਓ। ਹੈਂ? ਬਈ ਸੋਈ ਗੱਲ ਹੈ, ਮਾੜੇ ਕਰਮ ਨੇ ਜਿਨ੍ਹਾਂ ਦੇ ਸਿਰਾਂ 'ਤੇ ਮਾਪੇ ਨਹੀਂ ਹੈਗੇ, ਅਤਿਅੰਤ ਮਾੜੇ ਕਰਮ ਹੈ ਉਹਨਾਂ ਬੱਚਿਆਂ ਦੇ। ਠੀਕ ਹੈ, ਤੁਸੀਂ ਮਹਾਰਾਜ ਨੇ ਤੁਹਾਨੂੰ ਇਹ ਬੁੱਢੇ ਹੱਡ ਬਖਸ਼ੇ ਹੋਏ ਆ ਨਾ, ਪਰਮਾਤਮਾ ਨੇ ਤੁਹਾਨੂੰ ਮਾਪਿਆਂ ਦੀ ਛਾਂ ਬਖਸ਼ੀ ਹੋਈ ਆ, ਇਹਨਾਂ ਦੇ ਸਿਰਾਂ 'ਤੇ ਆਨੰਦ ਮਾਣਿਆ ਕਰੋ। ਠੀਕ ਹੈ ਜੀ, ਸਾਂਭ ਕੇ ਰੱਖਿਆ ਕਰੋ ਇਹਨਾਂ ਖਜ਼ਾਨਿਆਂ ਨੂੰ। ਠੀਕ ਹੈ ਜੀ, ਸੋਈ ਗੱਲਾਂ। ਬਹੂਆਂ ਨੂੰ ਰਿਕੁਐਸਟ ਆ ਭੈਣੇ, ਇਹੀ ਪਾਈਆਂ ਪਹਿਨ ਪਹਿਨ ਲਾਈਆਂ, ਅੱਜ ਆਪਣੀਆਂ ਸੱਸਾਂ, ਕੱਲ੍ਹ ਨੂੰ ਆਪਾਂ ਕਿਸੇ ਦੀਆਂ ਸੱਸਾਂ। ਬਸ ਇਹ ਤਾਂ ਹਲਟ ਦੀਆਂ ਟਿੰਡਾਂ ਚੱਲਦੀਆਂ ਨੇ, ਬਚੋ ਸਮੇਂ ਤੋਂ।
ਹਾਂ, ਟਾਈਮ ਸਿਰ ਸਾਗ ਬਣਾ ਲਿਆ ਕਰੋ ਨਾਲੇ।
ਹਾਂ, ਟਾਈਮ ਸਿਰ ਸਾਗ ਬਣਾ ਲਿਆ ਕਰੋ, ਠੀਕ ਹੈ। ਹਾਂ, ਸੱਸਾਂ ਦਾ ਸਵਾਰਿਆ ਸਾਗ ਹਰੇਕ ਨੂੰ ਨਸੀਬ ਨਹੀਂ ਹੁੰਦਾ।
ਨਹੀਂ ਹੁੰਦਾ।
ਹਾਂ।
ਜਿਹੜਾ ਸਿਆਣੇ ਬਜ਼ੁਰਗ ਦਾ ਔਰ ਸੱਸ ਦਾ ਸਮਾਰਿਆ ਸਾਗ ਹਰ ਇੱਕ ਬੰਦੇ ਨੂੰ ਨਸੀਬ ਨਹੀਂ ਹੁੰਦਾ। ਤੇਰੀ ਗੱਲ ਬਿਲਕੁਲ ਲੱਖ ਰੁਪਏ ਦੀ।
ਸੱਚੀ ਗੱਲ ਹੈ।
ਫਿਰ ਬਾਅਦ ਚ ਤਰਸਦੀਆਂ ਮਾਵਾਂ ਦੇ, ਸਾਡੀ ਮਾਂ ਬਣਾਉਂਦੀ ਹੁੰਦੀ ਤੀ, ਮੇਰੀ ਸੱਸ ਬਣਾਉਂਦੀ ਹੁੰਦੀ ਤੀ। ਫਿਰ ਉਹੀ ਬੈਠ ਬੈਠ ਗੱਲਾਂ ਕਰਦੀਆਂ ਨੇ, ਹੈਂ, ਬੀਬੀ ਤਾਂ ਸਾਡੀ ਐਂ ਕਰ ਦਿੰਦੀ ਤੀ। ਇਹ ਨਹੀਂ ਹਰੇਕ ਨੂੰ ਨਸੀਬ ਹੁੰਦਾ।
ਹਾਂ। ਵਾਹਿਗੁਰੂ ਸਭ ਦੇ ਬਜ਼ੁਰਗਾਂ ਨੂੰ ਰਾਜੀ ਰੱਖੇ, ਧੀਆਂ ਪੁੱਤਾਂ ਨੂੰ ਰਾਜੀ ਰੱਖੇ ਸਦਾ। ਮੁੰਨੜੀਓ, ਤੁਸੀਂ ਹੱਸਦੀਆਂ ਵੱਸਦੀਆਂ ਰਹੋ, ਤੁਹਾਡੇ ਨਾਲੇ ਘਰ ਸਜਦੇ ਨੇ, ਤੁਹਾਡੇ ਨਾਲੇ ਵੀਰ ਸਜਦੇ ਨੇ। ਠੀਕ ਹੈ, ਬਸ ਥੋੜ੍ਹੀ ਜਿਹੀ ਅਕਲ ਦੀ ਲੋੜ ਹੈ। ਠੀਕ ਹੈ ਜੀ, ਅਕਲਾਂ ਬਿਨਾਂ ਹੀ ਖੂਹ ਖਾਲੀ ਹੈ।
ਥੋੜ੍ਹੀ ਜਿਹੀ ਅਕਲ ਦੀ ਲੋੜ ਹੈ, ਅਕਲਾਂ ਬਿਨਾਂ ਹੀ ਖੂਹ ਖਾਲੀ ਹੈ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ਼ ਕਰਿਓ। ਸਤਿ ਸ਼੍ਰੀ ਅਕਾਲ ਜੀ।